ਹਾਂ, ਤੇ ਵੈਸੇ ਵੀ ਰੂਟੀਨ ਚ ਕਰਾਉਣਾ।
ਨੋਰਮਲ ਤਾਂ ਹੋ ਜਾਂਦਾ, ਚਲੋ ਠੀਕ ਹੈ।
ਲਿਆਓ ਦਿਖਾਓ, ਪਰਚੀ ਲਿਖੀ ਹੈ ਕਿ ਨਹੀਂ, ਦਿਖਾਓ ਜੀ।
ਨਹੀਂ, ਨਹੀਂ।
ਦੂਸਰੇ ਚ ਵੀ ਹੈ ਨਹੀਂ। ਆਹ ਦੇਖ ਪਈਆਂ। ਸਟੈਪਲਰ ਕਿੱਥੇ ਹੈ? ਸੂਈਆਂ ਵੇਖ ਇੱਥੇ, ਸੂਈਆਂ ਪਈਆਂ। ਦੋਨਾਂ ਨੇ ਖਤਮ ਹੋਰ।
ਅੱਜ ਅਸੀਂ
99 49 ਜੀ, 59 ਨਹੀਂਗਾ।
ਜਿਸ ਤਰ੍ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਸਾਡੇ ਬਜ਼ੁਰਗ ਸਾਡਾ ਮਾਣ ਮੁਹਿੰਮ ਚਲਾਈ ਹੋਈ ਹੈ ਔਰ ਉਸੇ ਨੂੰ ਜਾਰੀ ਰੱਖਦਿਆਂ ਅੱਜ ਫਰੀਦਕੋਟ ਦੇ ਵਿੱਚ ਅੱਖਾਂ ਦਾ ਚੈੱਕਅਪ ਤੇ ਆਪਰੇਸ਼ਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਸਿਵਲ ਹਸਪਤਾਲ ਤੋਂ ਵੀ ਡਾਕਟਰ ਆਏ ਨੇ ਔਰ ਮੈਂ ਵੀ ਅੱਜ ਅੱਖਾਂ ਦੇ ਮਰੀਜ਼ਾਂ ਦਾ ਚੈੱਕਅਪ ਕਰ ਰਹੀ ਹਾਂ। ਇਸ ਦੇ ਵਿੱਚ ਦਵਾਈਆਂ ਤੇ ਐਨਕਾਂ ਫ੍ਰੀ ਦਿੱਤੀਆਂ ਜਾਣਗੀਆਂ ਔਰ ਜਿਨ੍ਹਾਂ ਦੇ ਆਪਰੇਸ਼ਨ ਨੇ, ਉਹਨਾਂ ਨੂੰ ਅਸੀਂ ਟੈਸਟ ਕਰਕੇ ਆਪਰੇਸ਼ਨ ਲਈ ਬੁਲਾ ਰਹੇ ਹਾਂ, ਤਰੀਕਾਂ ਦੇ ਰਹੇ ਹਾਂ। ਤੇ ਮੈਂ ਇਸ ਵਿੱਚ ਮੇਰੇ ਨਾਲ ਐਨਜੀਓਜ਼ ਨੇ ਬਹੁਤ ਵੱਡਾ ਸਾਥ ਦਿੱਤਾ, ਮੈਂ ਉਹਨਾਂ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਤੇ ਇਸ ਤੋਂ ਪਹਿਲਾਂ ਕਿੰਨੇ ਮਰੀਜ਼ ਚੈੱਕ ਕਰ ਚੁੱਕੇ ਤੇ ਕਿੰਨੇ ਸ਼ਾਮ ਤੱਕ ਹੋਰ?
ਦੇਖੋ, ਹੁਣ ਤੱਕ ਸਾਡੇ ਕੋਲੇ 700 ਤੋਂ ਉੱਪਰ ਮਰੀਜ਼ ਹੈ ਜਿਹੜੇ ਉਹ ਰਜਿਸਟਰ ਹੋ ਚੁੱਕੇ ਆ ਔਰ ਲਗਾਤਾਰ ਆ ਰਹੇ ਆ ਔਰ ਬਹੁਤ ਮਰੀਜ਼ਾਂ ਦੇ ਮਨ 'ਚ ਵੀ ਉਤਸ਼ਾਹ ਹੈ ਆਪਣਾ ਇਲਾਜ ਕਰਾਉਣ ਦੇ ਲਈ।
ਆਪਣੀ ਯੂਨੀਵਰਸਿਟੀ ਦੇ ਵਿੱਚ ਬਹੁਤ ਵਧੀਆ ਲੱਗਾ ਜੀ। ਬਹੁਤ ਦੁਨੀਆ ਨੂੰ ਸਹੂਲਤ ਮਿਲਦੀ ਹੈ ਜੀ। ਬਹੁਤ ਚੰਗਾ ਪ੍ਰੋਗਰਾਮ ਹੈ ਜੀ।
ਤੇ ਤੁਹਾਨੂੰ ਲੱਗਦਾ ਵੀ ਇਹੋ ਜਿਹੇ ਪ੍ਰੋਗਰਾਮ ਗਾਂਹ ਦੀ ਗਾਂਹ ਲੱਗਣੇ ਚਾਹੀਦੇ?
ਗਾਂਹ ਦੀ ਗਾਂਹ ਜੀ ਲੱਗਣੇ ਚਾਹੀਦੇ ਆ ਜੀ, ਭਲਾ ਹੋਣਾ ਚਾਹੀਦਾ ਦੁਨੀਆ ਦਾ।
ਜੋ ਇੱਥੇ ਦਵਾਈਆਂ ਦਿੱਤੀਆਂ ਜਾ ਰਹੀਆਂ, ਅੱਖਾਂ ਚੈੱਕਅਪ?
ਦਸ ਠੀਕ ਆ ਜੀ, ਫ੍ਰੀ ਦਵਾਈ ਦਿੱਤੀ ਜਾਂਦੀ ਆ ਤੇ ਐਨਕ ਵੀ ਦਿੱਤੀ ਜਾਂਦੀ ਆ।